ਹਾਂਜੀ ਪ੍ਰਧਾਨ ਜੀ, ਜਿਹੜੀ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਦੇ ਟਿੱਪਣੀ ਕੀਤੀ ਗਈ, ਉਹਨੂੰ ਕਿਸ ਨਜ਼ਰੀਏ ਨਾਲ ਦੇਖ ਰਹੇ ਆ ਤੇ ਬਸਪਾ ਦੀ ਅਗਲੀ ਰਣਨੀਤੀ ਅਮਿਤ ਸ਼ਾਹ ਦੇ ਖਿਲਾਫ ਕੀ ਹੈ?
ਦੇਖੋ, ਅਮਿਤ ਸ਼ਾਹ ਜੀ ਨੇ ਜੋ ਦੇਸ਼ ਦੀ ਸੰਸਦ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਲਈ ਅਭੱਦਰ ਭਾਸ਼ਾ, ਗੈਰ ਜ਼ਿੰਮੇਵਾਰੀ ਵਾਲੀ ਭਾਸ਼ਾ ਦਾ ਇਸਤੇਮਾਲ ਕੀਤਾ, ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਨੇ ਵੀ ਉਹਦੀ ਨਿੰਦਾ ਕੀਤੀ ਹੈ, ਅਸੀਂ ਵੀ ਨਿੰਦਾ ਕਰਦੇ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇਸ ਦੇਸ਼ ਦੇ ਨਿਰਮਾਣ 'ਚ ਬਹੁਤ ਬੜਾ ਯੋਗਦਾਨ ਹੈ। ਦੇਸ਼ ਨੂੰ ਸੰਵਿਧਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਦਿੱਤਾ। ਦੇਸ਼ ਦੇ ਅਨੁਸੂਚਿਤ ਜਾਤੀ, ਅਨੁਸੂਚਿਤ ਕਬੀਲੇ, ਪਛੜੀਆਂ ਸ਼੍ਰੇਣੀਆਂ, ਸਿੱਖ, ਮੁਸਲਿਮ, ਈਸਾਈ, ਬੋਧੀ ਔਰ ਇਸ ਦੇਸ਼ ਦੀਆਂ ਔਰਤਾਂ, ਅਗਰ ਉਹ ਅੱਜ ਆਜ਼ਾਦੀ ਔਰ ਬਰਾਬਰੀ ਦਾ ਹੱਕ ਕਾਨੂੰਨਨ ਤੌਰ ਤੇ ਲੈ ਸਕੇ ਆ, ਤਾਂ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਦੇਣ ਹੈ। ਭਾਰਤ ਔਰ ਪਾਕਿਸਤਾਨ ਦੋ ਦੇਸ਼ ਇੱਕੋ ਹੀ ਸਮੇਂ ਬਣੇ, ਪਾਕਿਸਤਾਨ ਦੇ ਟੁਕੜੇ ਹੋ ਚੁੱਕੇ ਆ। ਅੱਜ ਅਗਰ ਭਾਰਤ ਇੱਕ ਆ, ਤਾਂ ਇਹ ਇਹਦਾ ਕ੍ਰੈਡਿਟ ਹੁਕਮਰਾਨ ਨੂੰ ਨਹੀਂ, ਇਹਦਾ ਕ੍ਰੈਡਿਟ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਜਾਂਦਾ, ਕਿਉਂਕਿ ਸੰਵਿਧਾਨ ਦੇ ਅੰਦਰ ਸ਼ਕਤੀ ਹੈ ਕਿ ਉਹਨੇ ਇੱਕ ਐਸਾ ਗੁਲਦਸਤਾ ਬਣਾਇਆ ਕਿ ਜਿਹਦੇ ਵਿੱਚ ਫੁਲਵਾੜੀ ਦਾ ਹਰ ਫੁੱਲ ਆਜ਼ਾਦੀ ਨਾਲ ਆਪਣੀ ਮਹਿਕ ਛੱਡ ਸਕਦਾ, ਹਰ ਫੁੱਲ ਆਜ਼ਾਦੀ ਨਾਲ ਵੱਧ ਫੁੱਲ ਸਕਦਾ। ਤੋ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਯੋਗਦਾਨ ਇਸ ਦੇਸ਼ ਦੇ ਨਿਰਮਾਣ ਦੇ ਵਿੱਚ ਬਹੁਤ ਬੜਾ ਯੋਗਦਾਨ ਹੈ। ਤੋ ਸਾਡਾ ਸਾਡੀ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਮਾਇਆਵਤੀ ਜੀ ਦਾ ਔਰ ਸਾਡਾ ਸਟੇਟ ਯੂਨਿਟ ਦਾ ਔਰ ਪਿੰਡ ਪੱਧਰ ਤੱਕ ਵਰਕਰ, ਸਮਰਥਕ, ਪੂਰੇ ਵਿਸ਼ਵ ਦੇ ਵਿੱਚ ਇਹ ਸੰਗਤਾਂ ਦੀ ਚਾਹਤ ਹੈ ਕਿ ਅਮਿਤ ਸ਼ਾਹ ਜੀ ਨੂੰ ਬਿਨਾਂ ਸ਼ਰਤ ਬਾਬਾ ਸਾਹਿਬ ਦੇ ਇਸ ਅਪਮਾਨ ਦੇ ਜੋ ਸ਼ਬਦ ਵਰਤੇ ਆ, ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਔਰ ਹੋ ਸਕੇ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਉਹਨਾਂ ਦੇ ਖਿਲਾਫ ਕਾਰਵਾਈ ਕਰੇ, ਤਾਂ ਕਿ ਦੇਸ਼ ਦੀਆਂ ਜਨਤਾ ਦੀਆਂ ਭਾਵਨਾਵਾਂ ਸ਼ਾਂਤ ਹੋ ਸਕਣ। ਲੇਕਿਨ ਮੇਰਾ ਸੰਗਤਾਂ ਨੂੰ ਸੱਦਾ ਹੈ ਕਿ ਆਪਾਂ ਸਿਰਫ ਰਿਐਕਸ਼ਨ ਤੱਕ ਨਹੀਂ ਰਹਿਣਾ, ਅਸੀਂ ਇਹਨਾਂ ਦੀ ਇੰਟੈਂਸ਼ਨ ਨੂੰ ਰੈਕੋਗਨਾਈਜ਼ ਕਰਕੇ ਅਸੀਂ ਰੈਵੋਲੂਸ਼ਨ ਦੀ ਤਿਆਰੀ ਕਰਨੀ ਆ। ਔਰ ਚੌਵੀ ਤਰੀਕ ਨੂੰ ਬਹੁਜਨ ਸਮਾਜ ਪਾਰਟੀ ਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਰਾਸ਼ਟਰ ਵਿਆਪੀ ਅੰਦੋਲਨ, ਪੰਜਾਬ ਦੇ, ਦੇਸ਼ ਦੇ ਹਰ ਜ਼ਿਲ੍ਹੇ 'ਚ ਬਹੁਜਨ ਸਮਾਜ ਪਾਰਟੀ ਵੱਲੋਂ ਅਮਿਤ ਸ਼ਾਹ ਜੀ, ਭਾਰਤੀ ਜਨਤਾ ਪਾਰਟੀ ਵੱਲੋਂ ਬਾਬਾ ਸਾਹਿਬ ਦੇ ਜੋ ਅਪਮਾਨ ਕੀਤਾ ਗਿਆ, ਉਹਦੇ ਵਿਰੋਧ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾਣੇ ਆ ਔਰ ਜ਼ਿਲ੍ਹਾ ਡਿਪਟੀ ਕਮਿਸ਼ਨਰਾਂ ਰਾਹੀਂ ਰਾਸ਼ਟਰਪਤੀ ਜੀ ਦੇ ਨਾਂ ਤੇ ਮੈਮੋਰੰਡਮ ਭੇਜੇ ਜਾਣੇ ਆ ਕਿ ਬਿਨਾਂ ਕਿਸੇ ਦੇਰੀ ਤੋਂ ਅਮਿਤ ਸ਼ਾਹ ਜੀ ਆਪਣੀ ਇਸ ਗਲਤੀ ਦਾ ਅਹਿਸਾਸ ਕਰਨ ਔਰ ਦੇਸ਼ ਵਾਸੀਆਂ ਤੋਂ ਮਾਫੀ ਮੰਗਣ।